ਹਲਕਾ ਬੁਢਲਾਡਾ ਦੇ ਥਾਣਾ ਸਦਰ ਅਧੀਨ ਪੈਂਦੇ ਪਿੰਡ ਬੀਰੋਕੇ ਕਲਾਂ ਦੇ ਗਰੀਬ ਪਰਿਵਾਰ ਦੀ ਲੜਕੀ, ਜੋ ਕਿ ਮੋਹਾਲੀ ਵਿਖੇ ਇੱਕ ਪ੍ਰਾਈਵੇਟ ਨੌਕਰੀ ਕਰ ਰਹੀ ਸੀ ਅਤੇ ਹੁਣ ਲਗਭਗ ਸਵਾ ਮਹੀਨਾ ਪਹਿਲਾਂ ਤੋਂ ਲਾਪਤਾ ਹੋ ਗਈ ਸੀ, ਜਿਸ ਦੀ ਜਾਣਕਾਰੀ ਥਾਣਾ ਸਦਰ ਬੁਢਲਾਡਾ ਨੂੰ ਦਿੱਤੀ ਗਈ ਸੀ, ਪਰੰਤੂ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਨੂੰ ਲੈ ਕੇ ਅੱਜ ਪਿੰਡ ਵਾਲੇ ਦੇ ਸਹਿਯੋਗ ਨਾਲ ਲੜਕੀ ਦੇ ਘਰ ਵਾਲਿਆਂ ਵੱਲੋਂ ਥਾਣਾ ਸਦਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਤੇ ਥਾਣਾ ਸਦਰ ਦੀ ਪੁਲਿਸ ਨੇ ਕਾਰਵਾਈ ਕਰਦਿਆਂ ਜ਼ਿਲ੍ਹਾ ਸੰਗਰੂਰ ਦੇ ਪਿੰਡ ਫਤਿਹਗੜ੍ਹ ਦੇ ਇੱਕ ਵਿਅਕਤੀ ਬਲਵਿੰਦਰ ਸਿੰਘ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਉਸ ਦੀ ਤਲਾਸ਼ ਸ਼ੁਰੂ ਕਰ ਦਿੱਤੀ ਹੈ ਅਤੇ ਐਸਐਚਓ ਜਗਦੇਵ ਸਿੰਘ ਵੱਲੋਂ ਪਿੰਡ ਵਾਸੀਆਂ ਨੂੰ ਜਲਦੀ ਗ੍ਰਿਫਤਾਰੀ ਦਾ ਵਿਸ਼ਵਾਸ ਦਿਵਾ ਕੇ ਰੋਸ ਪ੍ਰਦਰਸ਼ਨ ਸਮਾਪਤ ਕੀਤਾ ਗਿਆ।
ਸਦਰ ਥਾਣੇ ਦਾ ਐਸਐਚਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਦਰ ਥਾਣੇ ਦਾ ਐਸਐਚਓ ਮੁਰਦਾਬਾਦ, ਮੁਰਦਾਬਾਦ। ਹੋ ਗਿਆ ਗਵਾਹ ਕਰੀ ਨੂੰ, ਪਤਾ ਨਹੀਂ ਕਿੱਥੇ ਹੈ, ਵੇਚੀ ਹੈ, ਮਾਰੀ ਹੈ, ਸਾਨੂੰ ਕੋਈ ਸਬੂਤ ਨਹੀਂ। ਇੱਥੇ ਦਰਖਾਸਤ ਕੀਤੀ ਹੈ ਪੁਲਿਸ ਪ੍ਰਸ਼ਾਸਨ ਨੂੰ, ਕੋਈ ਉਹਦੀ ਗੌਰ ਨਹੀਂ ਕਰ ਰਿਹਾ। ਬੁੱਧਰਾਮ ਤੋਂ ਫੋਨ ਕਰਾਇਆ ਐਸਐਚਓ ਨੂੰ, ਬੁੱਧਰਾਮ ਦੀ ਵੀ ਨਹੀਂ ਸੁਣੀ। ਅੱਜ ਮੌਕੇ ਦੀ ਸਰਕਾਰ ਦੀ ਗੱਲ ਨਹੀਂ ਸੁਣ ਰਿਹਾ ਪ੍ਰਸ਼ਾਸਨ। ਇਸ ਕਰਕੇ ਇਸ ਪ੍ਰਸ਼ਾਸਨ ਨੂੰ ਮਤਲਬ ਫਿੱਟ ਲਾਹਨਤਾਂ ਨੇ, ਇਹੋ ਜਿਹੀ ਸਰਕਾਰ ਨੂੰ ਫਿੱਟ ਲਾਹਨਤਾਂ ਨੇ।
ਇਹ ਸਾਡੀ ਲੜਕੀ ਜਿਹੜੀ ਬਾਈ ਤੇਈ ਸਾਲ ਦੀ ਉਮਰ ਦੀ ਹੈ ਤੇ ਮੋਹਾਲੀ ਜੌਬ ਕਰਦੀ ਸੀ ਤੇ ਪਿਛਲੀ ਦਸ ਮਈ ਤੋਂ ਇਹ ਲਾਪਤਾ ਹੈ ਤੇ ਪਰਿਵਾਰ ਨੇ ਇਹਦੀ ਆਪਣੇ ਤੌਰ ਤੇ ਅ, ਪੜਤਾਲ ਕੀਤੀ ਪਰ ਕਿਤੋਂ ਨਾ ਮਿਲੀ। ਫਿਰ ਇਹਨੇ ਪ੍ਰਸ਼ਾਸਨ ਨੂੰ ਸ਼ਿਕਾਇਤ ਦਰਜ ਕਰਵਾਈ। ਸ਼ਿਕਾਇਤ ਦਰਜ ਕਰਾਉਣ ਤੋਂ ਬਾਅਦ ਪ੍ਰਸ਼ਾਸਨ ਦੇ ਸੀਡੀਆਰ ਵਗੈਰਾ ਫੋਨਾਂ ਦੇ ਡਿਟੇਲ ਕਢਾਉਣ ਤੋਂ ਬਾਅਦ ਪਤਾ ਲੱਗਿਆ ਕਿ ਫਤਿਹਗੜ੍ਹ ਅ, ਗੰਡੂਆਂ ਤੋਂ ਇੱਕ ਮੁੰਡਾ ਹੈਗਾ ਬਲਵਿੰਦਰ ਸਿੰਘ ਨਾਂ ਦਾ, ਜਿਹਦੇ ਨਾਲ ਉਹ ਦਸ ਤਰੀਕ ਨੂੰ ਉਹ ਦੋਨੇ ਇਕੱਠੇ ਪਟਿਆਲੇ ਜਿਹੜੀ ਉਹਨਾਂ ਦੀ ਲੋਕੇਸ਼ਨ ਹੋਈ ਸੀ। ਉਸ ਤੋਂ ਬਾਅਦ ਉਹ ਮੁੰਡਾ ਦੋ ਚਾਰ ਵਾਰੀ ਥਾਣੇ ਵੀ ਆ ਕੇ ਗਿਆ, ਪਰ ਹੁਣ ਉਹ ਪਿਛਲੇ ਚਾਰ ਦਿਨਾਂ ਤੋਂ ਆਪਣੀ ਘਰਵਾਲੀ ਨੂੰ ਲੈ ਕੇ ਆਪਣੇ ਘਰ-ਬਾਰ ਨੂੰ ਜਿੰਦਾ ਲਾ ਕੇ ਘਰੋਂ ਚਲਾ ਗਿਆ। ਪੁਲਿਸ ਨੇ ਹਾਲੇ ਤੱਕ ਨਾ ਉਹਦਾ ਕੋਈ ਪਰਿਵਾਰ ਦਾ ਮੈਂਬਰ ਜਾਂ ਕੋਈ ਉਹਨਾਂ ਦੇ ਰਿਸ਼ਤੇਦਾਰ ਚੋਂ ਕੋਈ ਵੀ ਹਾਲੇ ਤੱਕ ਜਿਹੜਾ ਕੋਈ ਗ੍ਰਿਫਤਾਰ ਨਹੀਂ ਕੀਤਾ ਤੇ ਲੜਕੀ ਬਾਰੇ ਕੋਈ ਵੀ ਅਤਾ ਪਤਾ ਨਹੀਂ ਲੱਗਿਆ ਹਾਲੇ ਤੱਕ।
ਉਹ ਲੜਕਾ ਵੀ ਉੱਥੇ ਜੌਬ ਕਰਦਾ ਸੀ ਜਾਂ ਇੱਥੇ ਲੋਕਲ ਰਹਿੰਦਾ ਸੀ ਜੀ ਉਹ ਜਿਸ ਤਰ੍ਹਾਂ ਨਾਲ ਸੰਪਰਕ?
ਨਹੀਂ, ਲੜਕਾ ਉਹ ਜਦੋਂ ਪਹਿਲਾਂ ਵਾਲੀ ਪ- ਪੜਤਾਲ 'ਚ ਪਤਾ ਲੱਗਿਆ ਕਿ ਮ- ਲੜਕੇ ਨਾਲ ਉਹ ਲੜਕੀ ਦੇ ਸੰਬੰਧ ਸੀਗੇ ਕਾਫੀ ਲੰਮੇ ਸਮੇਂ ਤੋਂ, ਪਰ ਹੁਣ ਉਹ ਜਦੋਂ ਕਿ ਉਹਨਾਂ ਦੀ ਲੋਕੇਸ਼ਨ ਇਕੱਠੇ ਆ ਰਹੀ ਹੈ ਤੇ ਲੜਕਾ ਕਹਿ ਰਿਹਾ ਮੇਰੇ ਨਾਲ ਉਹ ਨਹੀਂ ਸੀਗੀ।
ਹੁਣ ਤੁਹਾਨੂੰ ਕੀ ਲੱਗਦਾ ਲੜਕੀ ਦੇ ਕੀ ਹਾਲਾਤ ਨੇ?
ਸਾਨੂੰ ਇਹ ਲੱਗਦਾ ਵੀ ਲੜਕੀ ਜ਼ਿੰਦਾ ਹਾਲਾਤ 'ਚ ਨਹੀਂ ਹੋਣੀ। ਨਾ ਉਹਦੀ ਹਾਲੇ ਤੱਕ ਕੋਈ ਕਾਲ ਆਈ ਹੈ, ਨਾ ਕਿਸੇ ਪਤਾ ਲੱਗਿਆ। ਬਹੁਤ ਰਿਸ਼ਤੇਦਾਰੀਆਂ, ਮੁੰਡੇ ਦੇ ਰਿਸ਼ਤੇ ਸਭ ਸਭ ਕਿਤੋਂ ਪਤਾ ਕਰ ਲਿਆ, ਕੁੜੀ ਦੇ ਜਿਹੜੀਆਂ ਦੋਸਤਾਂ ਸੀ, ਸਹੇਲੀਆਂ ਸੀ, ਉਹਨਾਂ ਤੋਂ ਪਤਾ ਕਰ ਲਿਆ, ਜਿੱਥੇ ਵੀ ਉਹ ਜਾਣ ਪਛਾਣ ਸਭ ਤੋਂ ਪਤਾ ਕਰ ਲਿਆ, ਪਰ ਹਾਲੇ ਕੁੜੀ ਦਾ ਕੋਈ ਅਤਾ ਪਤਾ ਨਹੀਂ ਲੱਗਿਆ।
ਤੁਸੀਂ ਕੀ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਮੰਗ ਕਰਦੇ ਹਾਂ ਕਿ ਮ, ਲੜਕੀ ਦੀ ਭਾਲ ਕੀਤੀ ਜਾਵੇ, ਜਿੰਦਾ ਜਾਂ ਮੁਰਦਾ ਜੋ ਵੀ ਜਿ- ਜਿਵੇਂ ਵੀ ਹੈਗੀ ਹੈ, ਤੇ ਜਿਹੜੇ ਮ, ਦੋਸ਼ੀ ਨੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਪਤਾ ਲੱਗ ਜੇ ਕਿੱਥੇ ਆ ਲੜਕੀ ਸਾਡੀ।
ਹਾਂਜੀ, ਸਤਿ ਸ਼੍ਰੀ ਅਕਾਲ। ਅਸੀਂ ਜਿਹੜਾ ਜੇ ਧਰਨਾ ਲਾਇਆ ਪਿੰਡ ਬੀਰੋਕੇ ਕਲਾਂ ਤੋਂ, ਸਾਨੂੰ ਸਾਡੀ ਇਹਦੀ ਬ੍ਰਦਰ ਦੀ ਸਿਸਟਰ ਮਿਸ ਹੈਗੀ ਅ, ਇੱਕ ਮੰਥ ਇੱਕ ਮੰਥ ਤੋਂ ਇੱਕ ਮੰਥ ਤੋਂ ਮਿਸ ਹੈਗੀ। ਅਸੀਂ ਜਿਹੜਾ ਮਤਲਬ ਉਹ ਮੁੰਡਾ ਸੀਗਾ, ਕਿਸੇ ਮੁੰਡੇ ਨਾਲ ਕੁੜੀ ਦਾ ਕੋਈ ਅ, ਅ, ਸੰਬੰਧ ਸੀਗਾ, ਕੋਈ ਦੋਸਤੀ ਸੀਗੀ ਹੈ ਨਾ, ਉਹ ਬੰਦਾ ਸਾਨੂੰ ਮਤਲਬ ਉਹਦੇ ਦਾ ਬੁੱਧੂ ਬਣਾ ਰਿਹਾ ਹੈਗਾ। ਅਸੀਂ ਪ੍ਰਸ਼ਾਸਨ ਨੂੰ ਸਿਰਫ ਇਹੀ ਕਹਿਣ ਕਹੀ ਜਾਂਦੇ ਹਾਂ ਇੱਕ ਮੰਥ ਤੋਂ ਵੀ ਸਾਨੂੰ ਉਸ ਪਰਿਵਾਰ ਦੇ ਕੋਲੋਂ ਸਾਨੂੰ ਕੋਈ ਜਿੰਦਾ ਜਾਂ ਮੁਰਦਾ ਕੁੜੀ ਦਾ ਪਰ- ਪਤਾ ਪਤਾ ਉਸ ਪਰਿਵਾਰ ਤੋਂ ਹੀ ਮਿਲੂਗਾ, ਉਹ ਬੰਦੇ ਤੋਂ ਮਿਲੂਗਾ, ਵੀ ਉਹਨੂੰ ਜਾਂ ਉਹਨਾਂ ਦੇ ਪਰਿਵਾਰ ਨੂੰ ਤੁਸੀਂ ਅਰੈਸਟ ਪਾਓ, ਵੀ ਫਿਰ ਸਾਨੂੰ ਕੁੜੀ ਦਾ ਫੇਰ ਹੀ ਪਤਾ ਲੱਗੂਗਾ। ਸਾਨੂੰ ਨਾ ਤਾਂ ਕੁੜੀ ਦੀ ਕੋਈ ਕਾਲ ਆਈ ਹੈਗੀ, ਨਾ ਕੋਈ ਕੁੜੀ ਦਾ ਕੋਈ ਨੰਬਰ ਚੱਲਦਾ ਗਾ। ਅਸੀਂ ਬਸ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਉਸ ਪਰਿਵਾਰ ਦੀ ਅਰੈਸਟ ਪਾਓ। ਜੇ ਕੋਈ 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 ਤਰਨਾਟ ਬੰਦਾ ਉਹਦੇ ਵਿੱਚ ਤਾਂ ਅਸੀਂ ਇਹਨੂੰ ਵੱਡਾ ਵੀ ਧਰਨਾ ਕਰ ਸਕਦੇ ਹਾਂਗੇ। ਜੇ ਕੋਈ ਚਾਹੁੰਦੇ ਨੇ ਵੀ ਉਹ ਵੀ ਉਹਨਾਂ ਦੀ ਕੋਈ ਵੱਡੀ ਸਪੋਰਟ ਹੈਗੀ ਤਾਂ ਅਸੀਂ ਇਹਨੂੰ ਹੋਰ ਵੀ ਵੱਡਾ ਕਰ ਸਕਦੇ ਹਾਂਗੇ। ਪਰ ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਵੀ ਜੇ ਜਿੰਨਾ ਚਿਰ ਤੁਸੀਂ ਉਸ ਬੰਦੇ ਨੂੰ ਨਹੀਂ ਫੜਦੇ, ਉਸ ਪਰਿਵਾਰ ਨੂੰ ਨਹੀਂ ਫੜਦੇ, ਉਨਾ ਚਿਰ ਸਾਨੂੰ ਕੁੜੀ ਦਾ ਨਾ ਜਿਉਂਦੀ ਦਾ ਨਾ ਮਰ- ਮਰੀ ਦਾ ਕੁਝ ਪਤਾ ਨਹੀਂ ਲੱਗਦਾ। ਸਾਡੀ ਬਸ ਇਹੀ ਮੰਗ ਆ। ਸਾਡਾ ਕੋਈ ਧਰਨਾ ਲਾਉਣਾ ਕੋਈ ਸਾਨੂੰ ਸ਼ੌਂਕ ਨਹੀਂ। ਅਸੀਂ ਤਾਂ ਸਾਡੇ ਇੱਕ ਆ- ਆਪਦੇ ਹੱਕ ਵਾਸਤੇ ਬੈਠੇ ਆ, ਸਾਡੀ ਭੈਣ ਵਾਸਤੇ ਬੈਠੇ ਆਂਗੇ ਅਸੀਂ ਸਾਰੇ।
ਪਿੰਡ ਬੀਰੋਕੇ ਜੀ, ਸਾਡੇ ਪਿੰਡ ਦਾ ਸਾਰੇ ਦਾ ਇੱਕ- ਇਕੱਠਾ ਮਸਲਾ ਹੈਗਾ। ਸਾਨੂੰ ਕੁੜੀ ਦਾ ਪਤਾ ਲੱਗ ਜੇ ਕਿੱਥੇ ਹੈਗੀ, ਕਿੱਥੇ ਨਾ ਹੈਗੀ। ਬਾਕੀ ਸਾਡੇ ਬਾਹਰ ਚ ਆ ਕੇ ਤੇ ਸਾਨੂੰ ਐਸਐਚਓ ਸਾਹਿਬ ਧਮਕੀਆਂ ਦਿੰਦਾ, ਕਹਿੰਦਾ ਕਿਉਂ ਬੈਠੇ ਹੋ। ਅਸੀਂ ਉਹਨਾਂ ਚਿਰ ਉੱਠਦੇ ਨਹੀਂ ਜਿੰਨਾ ਚਿਰ ਇਹ ਮਸਲਾ ਹੱਲ ਨਹੀਂ ਹੁੰਦਾ। ਇਹ ਤੋਂ ਵੱਡਾ ਧਰਨਾ ਕਰਾਂਗੇ।
ਸਾਡਾ ਮਸਲਾ ਜੀ, ਸਾਨੂੰ ਇਨਸਾਫ ਚਾਹੀਦਾ, ਜਿਉਂਦਾ ਜਾਂ ਮਰੀ ਆ ਉਹ। ਐਸਐਚਓ ਸਾਡੀ ਕੋਈ ਗੱਲ ਨਹੀਂ ਸੁਣਦਾ, ਸਾਨੂੰ ਕਹਿੰਦਾ ਇੱਥੇ ਨਾ ਧਰਨਾ ਲਾਓ। ਜੇ ਅਸੀਂ ਗਰੀਬ ਆ ਜੀ, ਸਾਡੇ ਨਾਲ ਆਹ ਹਾਲਤ ਹੋ ਰਹੀ ਹੈ। ਮਹੀਨਾ ਹੋ ਗਿਆ ਜੀ,
ਹੋਇਆ ਕੀ ਹੈ ਸਾਰਾ ਮਸਲਾ ਕੀ ਹੈ, ਗੱਲਬਾਤ ਕੀ ਹੈ ਸਾਰੀ, ਕੀ ਗੱਲਬਾਤ ਹੋਈ ਹੈ ਜੀ? ਇੱਕ ਮਹੀਨੇ ਤੋਂ ਕੁੜੀ ਦੱਸਦੇ ਸਾਰੀ।
ਮਹੀਨਾ ਹੋ ਗਿਆ ਜੀ, ਮਹੀਨੇ ਤੋਂ ਦਸ ਕੁ ਦਿਨ ਉੱਤੇ ਹੋਇਆ। ਹਾਂ, ਮੇਰੀ ਭਤੀਜੀ ਆ ਜੀ।
ਲੜਕੀ ਤੁਹਾਡੀ ਕੀ ਲੱਗਦੀ ਹੈ ਜਿਹੜੀ ਲੜਕੀ ਗਏ? ਤੁਹਾਨੂੰ ਕਿਸ ਤੇ ਸ਼ੱਕ ਹੈ ਜੀ? ਕਿ ਕੋਈ ਪਿੰਡ ਦੇ ਸ਼ੱਕ ਹੈ ਜਾਂ ਕਿਸੇ ਹੋਰ ਤੇ?
ਨਾ ਪਿੰਡ ਤੇ ਸਾਨੂੰ ਕੋਈ ਸ਼ੱਕ ਨਹੀਂ, ਫਤਿਹਗੜ੍ਹ ਦਾ ਜੀ।
ਤੁਸੀਂ ਹੁਣ ਕੀ ਮੰਗ ਕਰਦੇ ਹੋ ਪ- ਤੋਂ ਪੰਜਾਬ ਪੁਲਿਸ ਤੋਂ?
ਬਸ ਸਾਨੂੰ ਸਬੂਤ ਚਾਹੀਦਾ ਸਾਨੂੰ, ਇਹ ਸਾਡੀ ਕੋਈ ਨਹੀਂ ਸੁਣਦਾ, ਸਾਨੂੰ ਲੜਕੀ ਚਾਹੀਦੀ ਆ।
ਅਸੀਂ ਸਬੂਤ ਚਾਹੀਦਾ ਕੁੜੀ ਦਾ। ਸਾਡੇ ਲੜਕੀ ਕੋਲੇ ਚਾਹੀਦੇ ਸਾਡੇ।
ਹਾਂ।
ਇਹ ਲੜਕੀ ਕਾਫੀ ਟਾਈਮ ਤੋਂ ਮੋਹਾਲੀ ਵਿਖੇ ਪ੍ਰਾਈਵੇਟ ਡਾਕਟਰ ਦੇ ਨੌਕਰੀ ਕਰਦੀ ਸੀਗੀ। ਉਸ ਤੋਂ ਬਾਅਦ ਇਹ ਪਿੰਡ ਮਹੀਨੇ ਬਾਅਦ, ਕਦੇ ਡੇਢ ਮਹੀਨੇ ਬਾਅਦ ਆਉਂਦੀ ਜਾਂਦੀ ਸੀ। ਇਹ ਲੜਕੀ ਹੁਣ ਕਰੀਬ ਪਿਛਲੀ ਗਿਆਰਾਂ ਮਈ ਤੋਂ ਗੁੰਮ ਹੈ। ਇਸ ਸੰਬੰਧੀ ਅਸੀਂ ਮੁਕੱਦਮਾ ਦਰਜ ਕਰ ਦਿੱਤਾ। ਇਹ ਕਿਸੇ ਪਿੰਡ ਦੀ, ਸਾਡੇ ਇਲਾਕੇ ਦੇ ਪਿੰਡ ਦੀ ਲੜਕੀ ਹੈਗੀ। ਇਹਦੇ ਸੰਬੰਧੀ ਮੁਕੱਦਮਾ ਅਸੀਂ ਦਰਜ ਕਰਤਾ ਹੈਗਾ ਤਿੰਨ ਸੌ ਨਵੀਆਂ ਧਾਰਾ ਤਹਿਤ, ਜਿਹੜੀਆਂ ਤਿੰਨ ਸੌ ਛਿਆਲੀ ਸੀ ਪਹਿਲਾਂ, ਉਹਦੇ ਤਹਿਤ। ਅਸੀਂ ਜਲਦੀ ਇਹ ਜਿਹੜਾ ਦੋਸ਼ੀ ਹੈ ਇਹਦਾ ਬਲਵਿੰਦਰ ਸਿੰਘ, ਉਹਨੂੰ ਜਲਦੀ ਗ੍ਰਿਫਤਾਰ ਕਰਕੇ ਪੁੱਛਗਿੱਛ ਕਰਕੇ ਅ, ਬ- ਬਣਦੀ ਕਾਰਵਾਈ ਉਹਦੇ ਖਿਲਾਫ ਕਰਾਂਗੇ।